ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਜੀ, ਅੱਜ 1 ਜਨਵਰੀ, ਨਵਾਂ ਸਾਲ, ਅੰਗਰੇਜ਼ੀ ਮਹੀਨਾ ਆਪਾਂ ਸਾਰਿਆਂ ਨੇ ਮਨਾਇਆ ਹੈ, ਵਧਾਈਆਂ ਦਿੱਤੀਆਂ। ਭਾਵੇਂ ਕਿ ਚੇਤਰ ਮਹੀਨੇ ਦੀ ਪਹਿਲੀ ਸੰਗਰਾਂਦ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਜੀ ਦੇ ਜੋ ਬਾਣੀ ਦਰਜ ਏ, ਆਪਾਂ ਉਸ ਤੋਂ ਨਵੇਂ ਮਹੀਨੇ ਦੀ ਨਾਨਕਸ਼ਾਹੀ ਕੈਲੰਡਰ ਵਿੱਚ ਸ਼ੁਰੂਆਤ ਕਰਨੇ ਆਂ। ਪਰ ਇਹਦੇ ਨਾਲ ਆਪਣੇ ਤੱਥ ਤਰੀਕਾਂ ਸੰਸਾਰਕ ਪੱਖੋਂ, ਸਮਾਜਿਕ ਪੱਖੋਂ ਪ੍ਰਚਲਿਤ ਬਹੁਤ ਜ਼ਿਆਦਾ ਹਨ ਤੇ ਇਸ ਲਈ ਆਪਾਂ ਸਾਰੇ ਅੰਗਰੇਜ਼ੀ ਦਾ ਮਹੀਨਾ, ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਹਾਂ। ਮਹਾਰਾਜ ਕਰੇ ਸਾਰਿਆਂ ਵਾਸਤੇ ਸੁਖਮਈ, ਖੁਸ਼ੀਆਂ ਭਰਿਆ ਹੋਵੇ। ਪਰ ਜਿੱਥੇ ਆਪਾਂ ਇਹ ਨਵਾਂ ਸਾਲ ਅੱਜ ਮਨਾਇਆ, ਉੱਥੇ ਆਪਣੇ ਇਤਿਹਾਸਕ ਤੱਥ ਜਿਹੜੇ ਨੇ ਉਹ ਵੀ ਪਹਿਲੂ ਨੇ, ਜੋ ਨਵੇਂ ਸਾਲ ਵਾਲੇ ਦਿਨ, ਹਰੇਕ ਦਿਨ, ਐਸਾ ਕੋਈ ਦਿਨ ਨਹੀਂ, ਐਸਾ ਕੋਈ ਵੀ ਦਿਨ ਨਹੀਂ ਜਿੱਦਣ ਕੋਈ ਵੀ ਇਤਿਹਾਸਕ ਘਟਨਾ ਸਿੱਖ ਪੰਥ ਦੇ ਵਿੱਚ ਨਾ ਵਾਪਰੀ ਹੋਵੇ। ਸੰਸਾਰਕ ਪੱਧਰ ਤੇ ਤੇ ਅਣਗਿਣਤ ਨੇ, ਪਰ ਕੇਵਲ ਤਾਂ ਕੇਵਲ ਇਹ 500 ਸਾਲ ਦੇ ਅਰਸੇ ਦੇ ਵਿੱਚ ਐਸਾ ਕੋਈ ਦਿਨ, ਕੋਈ ਸਮਾਂ, ਕੋਈ ਪਲ ਨਹੀਂ ਵੀ ਜਿਹੜਾ ਉਹ ਘਟਨਾ ਨਾ ਵਾਪਰੀ ਹੋਵੇ, ਭਾਵੇਂ ਉਹ ਖੁਸ਼ੀ ਦੀ, ਸ਼ਹਾਦਤ ਦੀ, ਗਮੀ ਦੀ, ਕੋਈ ਵੀ ਹੈ। ਉਹ ਹਰੇਕ ਦਿਨ ਨਵਾਂ ਮੋੜ ਲੈ ਕੇ ਆਉਂਦਾ ਹੈ। ਪਰ ਕੁਝ ਘਟਨਾ ਜਿਹੜੀਆਂ ਨੇ 1 ਜਨਵਰੀ ਦੀਆਂ, ਜੋ ਦਾਸ ਨੇ ਨੋਟ ਕੀਤੀਆਂ ਵੀ ਅੱਜ 1 ਜਨਵਰੀ ਵਾਲੇ ਦਿਨ ਇੱਕ ਦੋਸਤੀ ਅਹਿਦਨਾਮਾ ਸੰਨ 1806 ਦੇ ਵਿੱਚ ਅੰਗਰੇਜ਼ ਸਰਕਾਰ, ਮਹਾਰਾਜਾ ਰਣਜੀਤ ਸਿੰਘ, ਸਰਦਾਰ ਫਤਿਹ ਸਿੰਘ ਆਹਲੂਵਾਲੀਆ, ਇਹਨਾਂ ਦੇ ਵਿੱਚ ਹੋਇਆ ਸੀ। ਇੱਕ ਅਹਿਦਨਾਮਾ 1809 ਚ ਹੋਇਆ ਸੀ, ਜਿਹੜੀ ਹੱਦ ਬੰਨੀ ਦਾ, ਪਰ ਇੱਕ 1806 ਦੇ ਵਿੱਚ ਹੋਇਆ ਸੀ। ਉਹਦੇ ਚ ਮੇਨ ਪੁਆਇੰਟ ਟਰਨਿੰਗ ਇੱਥੇ ਆਇਆ ਵੀ ਜਸਵੰਤ ਰਾਓ ਹੋਲਕਰ ਆਪਣੀ ਲੜਾਈ ਹਾਰ ਕੇ ਤੇ ਉਹ ਜਨਰਲ ਲਾਰਡ ਲੇਕ ਨਾਲੋਂ ਆਪਣੀ ਲੜਾਈ ਹਾਰ ਕੇ ਤੇ ਉਹ ਸਿੱਧਾ ਪੰਜਾਬ ਦੀ ਧਰਤੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਉਹਨੇ ਪਹੁੰਚ ਕੀਤੀ। ਪਰ ਉਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਉਹ ਦਰਬਾਰ ਸਾਹਿਬ ਗਿਆ। ਦਰਬਾਰ ਸਾਹਿਬ ਜਾ ਕੇ ਉਹਨੇ ਅਕਾਲ ਤਖਤ ਸਾਹਿਬ ਦੇਗ ਕਰਾਈ, ਮੱਥਾ ਟੇਕਿਆ, ਦਰਬਾਰ ਸਾਹਿਬ ਮੱਥਾ ਟੇਕਿਆ ਤੇ ਬਹੁਤ ਸਾਰੀ ਰਕਮ ਚੜ੍ਹਾਈ।
ਜਿਹੜੀਆਂ ਬਹੁਤ ਸਾਰੀਆਂ ਫੌਜਾਂ ਨਾਲ ਲੈ ਕੇ ਇਹ ਪੰਜਾਬ ਪਹੁੰਚਿਆ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ ਵੀ ਜਸਵੰਤ ਰਾਓ ਹੋਲਕਰ ਆਇਆ ਹੈ। ਉਹਦੇ ਵਾਸਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਸਰਬੱਤ ਖਾਲਸਾ ਸੱਦਿਆ। ਉਸ ਸਰਬੱਤ ਖਾਲਸੇ ਦੇ ਵਿੱਚ ਜ਼ਿਆਦਾ ਮਿਸਲਾਂ ਜਿਹੜੀਆਂ ਨੇ ਉਹ ਨਹੀਂ ਜੁੜ ਸਕੀਆਂ, ਕਿਉਂਕਿ ਕੁਝ ਮਿਸਲਾਂ ਮਹਾਰਾਜਾ ਰਣਜੀਤ ਸਿੰਘ ਤੇ ਨਾਰਾਜ਼ ਵੀ ਸਨ। ਪਰ ਉਹਦੇ ਵਿੱਚ ਇੱਕ ਇਹ ਫੈਸਲਾ ਲਿਆ ਗਿਆ ਵੀ ਰਣਜੀਤ ਸਿੰਘ ਜਸਵੰਤ ਰਾਓ ਹੋਲਕਰ ਦਾ ਅੰਗਰੇਜ਼ਾਂ ਦੇ ਖਿਲਾਫ ਸਾਥ ਤੇ ਨਹੀਂ ਦੇਵੇਗਾ, ਪਰ ਇਹ ਹੋਇਆ ਵੀ ਦੋਵਾਂ ਦੀ ਆਪਸ ਦੇ ਵਿੱਚ ਸੁਲ੍ਹਾ ਕਰਾ ਦਿੱਤੀ ਗਈ। ਜਦੋਂ ਦੋਵਾਂ ਦੀ ਆਪਸ ਵਿੱਚ ਸੁਲ੍ਹਾ ਕਰਾ ਦਿੱਤੀ ਗਈ, ਪਰ ਇੱਥੇ ਅੰਗਰੇਜ਼ਾਂ ਨੇ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਇੱਕ ਅਹਿਦਨਾਮਾ, ਦੋਸਤੀ ਇਕਰਾਰਨਾਮਾ ਜਿਹੜਾ ਹੈ, ਉਹ ਕਰਨਾ ਚਾਹਿਆ। ਉਹਦੇ ਵਿੱਚ ਸ਼ਰਤਾਂ ਇਹ ਸਨ ਵੀ ਜਿਹੜਾ ਵੀ ਅੰਗਰੇਜ਼ਾਂ ਦਾ ਬਾਗੀ ਹੋਵੇਗਾ, ਉਹ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਜਿਹੜੀ ਹੈ, ਸਰਕਾਰੇ ਖਾਲਸਾ, ਸਾਥ ਨਹੀਂ ਦੇਵੇਗੀ। ਦੂਜਾ ਇਹ ਸੀ ਇਕਰਾਰਨਾਮਾ ਵੀ ਆਪਾਂ ਹਮੇਸ਼ਾ ਆਪਸ ਦੇ ਵਿੱਚ ਦੋਸਤੀ ਰੱਖਾਂਗੇ ਤੇ ਇਹ ਦੋਸਤੀ ਜਿਹੜੀ ਹੈ ਆਪਣੀ ਅਖੀਰ ਤੱਕ ਨਾਲ ਨਿਭੇਗੀ। ਰਣਜੀਤ ਸਿੰਘ ਦੇ ਰਾਜ ਵੱਲ ਅੰਗਰੇਜ਼ ਸਰਕਾਰ ਜਿਹੜੀ ਹੈ ਉਹ ਅੱਖ ਭਰ ਕੇ ਨਹੀਂ ਵੇਖੇਗੀ। ਇਹਦੇ ਵਿੱਚ ਫਿਰ ਹੋਰ ਗੱਲਾਂ ਵੀ ਹੋਈਆਂ ਵੀ ਜਸਵੰਤ ਰਾਓ ਹੋਲਕਰ ਪੰਜਾਬ ਦੇ ਵਿੱਚ ਆਇਆ ਹੈ, ਪੰਜਾਬ ਦੇ ਰਾਜੇ ਦੀ, ਗੁਰੂ ਸਾਹਿਬ ਦੇ ਉਹਨੇ ਸ਼ਰਨ ਲਈ ਹੈ। ਉਹ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਰਾਹ ਦੇ ਵਿੱਚ ਕਿਸੇ ਅਧਿਕਾਰੀ ਦੇ ਪਰੇਸ਼ਾਨ ਕਰਨ ਤੋਂ ਇਹਨੂੰ ਸਮੇਤ ਫੌਜਾਂ ਦੇ ਵਾਪਸ ਜਾਣ ਦਿੱਤਾ ਜਾਏ। ਅੰਗਰੇਜ਼ ਸਰਕਾਰ ਨੇ ਇਹ ਗੱਲ ਵੀ ਮਨਜ਼ੂਰ ਕੀਤੀ। ਤੋ ਇਸ ਲਈ ਇਹ ਦੋਸਤੀ ਦਾ ਇੱਕ ਅਹਿਦਨਾਮਾ ਹੋਇਆ। ਦੂਜਾ, ਅੰਗਰੇਜ਼ ਸਰਕਾਰ ਨੇ ਆਪਣੀ ਜਿਹੜੀ ਵੱਡੀ ਕਿਰਪਾਨ ਹੈ ਤੇ ਛੋਟੀਆਂ ਦੋ ਕਿਰਪਾਨਾਂ ਸਿੰਘ ਆਪਣੇ ਸਜਾਉਂਦੇ ਸਨ, ਉਹਨਾਂ ਤੇ ਪਾਬੰਦੀ ਲਾ ਦਿੱਤੀ ਸੀ। ਇਹ ਪਾਬੰਦੀ ਕਦੋਂ ਲਾਈ? ਇਹ ਪਾਬੰਦੀ ਉਦੋਂ ਲਾਈ ਜਦੋਂ ਲਾਹੌਰ ਸ਼ਹੀਦ ਗੰਜ ਸਿੰਘਣੀਆਂ, ਉੱਥੇ ਮੁਸਲਮਾਨਾਂ ਨੇ ਕਬਜ਼ਾ ਕਰਨਾ ਚਾਹਿਆ। ਜਦੋਂ ਕਬਜ਼ਾ ਕਰਨਾ ਚਾਹਿਆ ਤੇ ਉੱਥੇ ਖੂਨੀ ਝੜਪ ਹੋਈ। ਉਸ ਲੜਾਈ ਦੇ ਵਿੱਚ ਸਿੰਘ ਜ਼ਖਮੀ ਹੋਏ, ਮੁਸਲਮਾਨ ਜ਼ਖਮੀ ਹੋਏ। ਅੰਗਰੇਜ਼ ਸਰਕਾਰ ਨੇ ਧਾਰਾ 144 ਲਾਗੂ ਕਰ ਦਿੱਤੀ। ਇਹ ਲਗਭਗ 1935, 1936 ਦਾ ਸਮਾਂ ਹੈ। ਜਦੋਂ ਇਹ ਧਾਰਾ ਲਾਗੂ ਕਰ ਦਿੱਤੀ, ਕਿਰਪਾਨ ਉੱਤੇ ਪਾਬੰਦੀ ਲੱਗ ਗਈ, ਪਰ ਆਪਣੀ ਸ਼੍ਰੋਮਣੀ ਕਮੇਟੀ ਅਕਾਲੀ ਦਲ ਨੇ ਇਹ ਮੋਰਚਾ ਜਿਹੜਾ ਹੈ, ਇਹ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਬਾਅਦ ਇਹਦੇ ਵਿੱਚ ਅੰਗਰੇਜ਼ ਸਰਕਾਰ ਨੇ ਆਪਣੇ ਜਿਹੜੇ ਸਿੰਘ ਸਨ, ਉਹ ਰਿਹਾਈ ਕਰ ਦਿੱਤੇ ਤੇ ਇਹ ਜਿਹੜੀ ਪਾਬੰਦੀ ਇਹ ਹਟਾ ਦਿੱਤੀ। ਪਰ ਦੂਜੀ ਵਾਰ ਫਿਰ ਮੁਸਲਮਾਨਾਂ ਦੀ ਸਿੱਖਾਂ ਦੀ ਝੜਪ ਹੁੰਦੀ ਹੈ ਤੇ ਉਹਦੇ ਵਿੱਚ ਅੰਗਰੇਜ਼ ਸਰਕਾਰ ਨੇ ਫਿਰ ਇਹ ਪਾਬੰਦੀ ਜਿਹੜੀ ਹੈ ਉਹ ਕਿਰਪਾਨ ਦੇ ਉੱਤੇ ਲਾ ਦਿੱਤੀ ਵੀ ਅੱਜ ਤੋਂ ਬਾਅਦ ਇਹ ਮੁਕੰਮਲ ਪਾਬੰਦੀ ਹੈ। ਸਿੱਖ ਵੱਡੀ ਕਿਰਪਾਨ ਪਾ ਕੇ ਕਿਸੇ ਦਫ਼ਤਰ ਵਿੱਚ, ਸਰਕਾਰੀ ਕਾਰਜ ਵਿੱਚ, ਕਿਸੇ ਬੈਂਕ ਦੇ ਵਿੱਚ ਜਾਂ ਕਿਤੇ ਨਹੀਂ ਜਾ ਸਕਦੇ। ਜਿਵੇਂ ਅੱਜ ਵੀ ਆਪਾਂ ਨੂੰ ਨੌਬਤ ਆਉਂਦੀ ਹੈ, ਇਹ ਨੌਬਤ ਅੰਗਰੇਜ਼ ਸਰਕਾਰ ਦੇ ਵੇਲੇ ਬੜੀ ਜ਼ਿਆਦਾ ਆਈ ਸੀ। ਇਹਦੇ ਵਾਸਤੇ ਬੜੇ ਜ਼ਫਰ ਝੱਲਣੇ ਪਏ ਸਨ। ਇਹ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਕਿਰਪਾਨ ਦਿੱਤੀ ਹੈ, ਇਹ ਸ਼੍ਰੀ ਸਾਹਿਬ ਨੂੰ ਰੱਖਣ ਵਾਸਤੇ, 3 ਫੁੱਟ ਦੀ ਕਿਰਪਾਨ ਗਾਤਰੇ ਪਾਉਣ ਵਾਸਤੇ, ਛੋਟੀ ਕਿਰਪਾਨ ਇਹ ਪਾਉਣ ਵਾਸਤੇ ਇਹਦੇ ਵਿੱਚ ਬੜੀ ਜੱਦੋ-ਜਹਿਦ ਹੋਈ ਹੈ। ਇਹਦੇ ਵਿੱਚ ਸਰਦਾਰ ਮਾਸਟਰ ਸਿੰਘ ਤਾਰਾ, ਸਰਦਾਰ, ਇਹਦੇ ਵਿੱਚ ਹੋਰ ਵੀ ਸ਼ੇਰ ਸਿੰਘ, ਤੇਜਾ ਸਿੰਘ, ਇਹਨਾਂ ਸਿੰਘਾਂ ਨੇ ਅਕਾਲ ਤਖਤ ਸਾਹਿਬ ਤੇ ਮੋਰਚਾ ਆਰੰਭਿਆ। ਸ਼ਹੀਦੀ ਜਥਾ ਇੱਥੋਂ ਟੁਰੇਗਾ। ਪਹਿਲਾ ਜਥਾ ਵਿੱਚ ਜਾਣ ਵਾਲੇ MLA ਸਰਦਾਰ ਬੂਟਾ ਸਿੰਘ ਸਨ। ਇੱਕ ਕਮੇਟੀ ਜਿਹੜੀ ਹੈ ਉਹ ਸ਼ਹੀਦ ਗੰਜ ਸਿੰਘਾਣੀਆਂ ਦੀ ਜੋ ਗੁਰਦੁਆਰਾ ਸਾਹਿਬ ਹੈ ਉਹਦੇ ਵਾਸਤੇ ਗਠਿਤ ਕੀਤੀ ਗਈ। ਆਖਿਰਕਾਰ ਬੜੀ ਹੀ ਜ਼ਿਆਦਾ ਜੱਦੋ-ਜਹਿਦ ਦੇ ਵਿੱਚ ਆਣ ਕੇ ਇਹਨਾਂ ਸਿੱਖਾਂ ਦਾ ਜੋਸ਼, ਇਹਨਾਂ ਦਾ ਜਜ਼ਬਾ ਵੇਖ ਕੇ ਅੰਗਰੇਜ਼ ਸਰਕਾਰ ਨੇ ਗੋਡੇ ਪਰਨੇ ਆਈ ਤੇ ਉਹਨਾਂ ਨੇ ਇਹ ਕਿਰਪਾਨ ਜਿਹੜੀ ਹੈ, ਸ਼੍ਰੀ ਸਾਹਿਬ ਜਿਹੜੀ ਹੈ, ਬਹਾਲ ਕੀਤੀ। ਤੋ ਇਸ ਲਈ ਇਹ ਗੁਲਾਮੀ ਦੀ ਨਿਸ਼ਾਨੀ ਹੈ ਵੀ ਜਦੋਂ ਰਣਜੀਤ ਸਿੰਘ ਮਹਾਰਾਜੇ ਦਾ ਆਪਣਾ ਰਾਜ ਖੁੱਸ ਜਾਂਦਾ ਹੈ, ਅੰਗਰੇਜ਼ ਹੜੱਪ ਲੈਂਦੇ ਨੇ, ਉਸ ਤੋਂ ਬਾਅਦ ਇਹ ਸਾਹਮਣੇ ਸਾਰਾ ਕੁਝ ਆਉਣਾ ਸ਼ੁਰੂ ਹੋ ਗਿਆ ਸੀ। ਇਸ ਲਈ ਇਹ ਜਿਹੜੇ ਸ਼ਸਤਰ ਹੈ ਸਜਾਣੇ, ਇਹ ਇੱਕ ਆਜ਼ਾਦੀ ਦਾ ਪ੍ਰਤੀਕ ਹੈ, ਸੂਰਮਗਤੀ ਦਾ ਪ੍ਰਤੀਕ ਹੈ। ਇਹ ਖਾਲਸੇ ਦਾ ਧਰਮ ਹੈ, ਖਾਲਸੇ ਦਾ ਕਰਮ ਹੈ। ਤੋ ਇਹਦੇ ਵਿੱਚ ਅੱਜ ਦੇ ਦਿਨ 1 ਜਨਵਰੀ ਨੂੰ ਹੀ ਰਾਗੀ ਸਿੰਘ, ਆਪਣੇ ਮਸ਼ਹੂਰ ਰਾਗੀ ਸਿੰਘ ਸਰਦਾਰ ਦਰਸ਼ਨ ਸਿੰਘ, ਸਰਦਾਰ ਪ੍ਰੋਫੈਸਰ ਦਰਸ਼ਨ ਸਿੰਘ ਜਿਹੜਾ ਹੈ, ਉਹਨਾਂ ਨੂੰ ਜੀਰਕਪੁਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਉਸ ਗ੍ਰਿਫਤਾਰੀ ਦੇ ਵਿੱਚ ਦੋ ਮੁੱਖ ਮੰਤਰੀ ਸਨ, ਹਰਿਆਣੇ ਤੋਂ ਭਜਨ ਲਾਲ ਅਤੇ ਪੰਜਾਬ ਤੋਂ ਸੁਰਜੀਤ ਸਿੰਘ ਬਰਨਾਲਾ। ਦਰਸ਼ਨ ਸਿੰਘ ਤੇ ਇਲਜ਼ਾਮ ਕੀ ਸਨ ਬਈ ਇਹਨਾਂ ਨੇ ਵੈਰਾਗਮਈ ਕੀਰਤਨ ਦਰਬਾਰ ਸਾਹਿਬ ਦੇ ਵਿੱਚ ਕੀਤਾ ਹੈ, ਇੰਦਰਾ ਗਾਂਧੀ ਦੇ ਖਿਲਾਫ ਇਹਨਾਂ ਨੇ ਬੋਲ ਕਹੇ ਨੇ, ਇਹਨਾਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ ਹੈ। ਪਰ ਉਹ ਸਿੱਖ ਕਿਹੜਾ ਹੈ ਜਿਹੜਾ ਦਰਬਾਰ ਸਾਹਿਬ ਢੱਠਾ ਹੋਵੇ ਤੇ ਇੰਨਾ ਕੁਝ ਹੋਇਆ ਹੋਵੇ, ਉਹਦੇ ਅੰਦਰ ਰੋਸ ਨਾ ਆਵੇ? ਇਸ ਤੋਂ ਵੱਡਾ ਪਵਿੱਤਰ ਜਗ੍ਹਾ ਆਪਣੇ ਵਾਸਤੇ ਹੋਰ ਕਿਹੜੀ ਹੈ? ਤੋ ਤਸ਼ੱਦਦ ਕੀਤੇ ਗਏ, ਰਿਮਾਂਡ ਵੀ ਲਿਆ ਗਿਆ। ਉਹਦੇ ਵਿੱਚ ਪੰਜਾਬ ਸਰਕਾਰ ਨੇ, ਪੁਲਿਸ ਨੇ ਇਹ ਆਖਿਆ ਵੀ ਇਹ ਤੇ ਹਰਿਆਣੇ ਦੀ ਸਰਕਾਰ ਨੇ ਜਾਂ ਹਰਿਆਣੇ ਦੀ ਪੁਲਿਸ ਨੇ ਚੁੱਕਿਆ ਹੈ, ਪਰ ਦੋਨਾਂ ਸਰਕਾਰਾਂ ਦੀ, ਦੋਨਾਂ ਪੰਜਾਬ ਤੇ ਹਰਿਆਣੇ ਦੇ ਮੁੱਖ ਮੰਤਰੀਆਂ ਦੀ, ਅਫਸਰਾਂ ਦੀ ਮਿਲੀ ਭੁਗਤ ਸੀ। ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਵੀ ਹਿੱਸਾ ਲਿਆ, ਰਿਹਾਈ ਵਾਸਤੇ ਮੁਕੱਦਮਾ ਦੂਰ ਕੀਤਾ ਜਾਏ। ਤੋ ਇਸ ਲਈ ਆਖਿਰਕਾਰ ਪ੍ਰੋਫੈਸਰ ਦਰਸ਼ਨ ਸਿੰਘ ਜਿਹੜੇ ਨੇ ਉਹ ਰਿਹਾਅ ਹੋਏ। ਤੋ ਸਾਧ ਸੰਗਤ, ਇਸ ਤੋਂ ਅੱਗੇ ਅੱਜ ਦੇ ਦਿਨ 1 ਜਨਵਰੀ ਜਿੱਥੇ ਆਪਾਂ ਖੁਸ਼ੀਆਂ ਮਨਾਈਆਂ ਨੇ, ਉੱਥੇ ਕਈਆਂ ਦੇ ਘਰਾਂ ਦੇ ਵਿੱਚ ਜਿਹੜਾ ਹੈ ਉਹ ਸੋਗ ਵੀ ਆਇਆ। ਕਈਆਂ ਦੇ ਪਿਓ ਘਰ ਗਏ, ਬਾਹਰ ਗਏ, ਵਾਪਸ ਨਹੀਂ ਆਏ। ਛੋਟੇ ਛੋਟੇ ਬੱਚੇ ਉਹਨਾਂ ਨੂੰ ਉਡੀਕਦੇ ਰਹੇ। ਕਈ ਮਾਵਾਂ ਉਡੀਕਦੀਆਂ ਰਹੀਆਂ ਮੇਰੇ ਪੁੱਤਰ ਘਰ ਆਉਣ। ਕਈ ਭੈਣਾਂ ਇੰਤਜ਼ਾਰ 'ਚ ਬੈਠੀਆਂ ਨੇ। ਪਰਿਵਾਰ ਵਸਦਾ, ਹੱਸਦਾ, ਰਸਦਾ ਅੱਜ ਦੇ ਦਿਨ ਉਜੜੇ ਸਨ। ਉਹ ਸਮਾਂ ਸੀ 1987 ਦਾ, ਸਮਾਂ ਸੀ 1988 ਦਾ, ਸਮਾਂ ਸੀ 1990 ਦਾ। ਪੁਲਿਸ ਨੇ ਨਾਮੀ ਜਰਨੈਲ ਰੋਸ਼ਨ ਸਿੰਘ ਵੈਰਾਗੀ ਨੂੰ ਕਤਲ ਕਰ ਦਿੱਤਾ ਸੀ, ਸ਼ਹੀਦ ਕਰ ਦਿੱਤਾ ਸੀ। ਸ਼ਹੀਦ ਕਰਕੇ ਉਹਦਾ ਮਿਹਦਾ ਚਾਕ ਕਰਕੇ ਪੱਥਰ ਬੰਨ੍ਹ ਕੇ ਬਿਆਸ ਦਰਿਆ ਦੇ ਵਿੱਚ ਡੋਬ ਦਿੱਤਾ ਸੀ, ਰੋੜ੍ਹ ਦਿੱਤਾ ਸੀ ਤੇ ਬਣਾ ਦਿੱਤਾ ਗਿਆ ਸੀ ਝੂਠਾ ਮੁਕਾਬਲਾ। ਇਹ ਸਰਦਾਰ ਰੋਸ਼ਨ ਸਿੰਘ ਵੈਰਾਗੀ 1 ਜਨਵਰੀ ਨੂੰ ਹੀ ਸ਼ਹੀਦ ਹੋਏ ਸਨ, ਕਤਲ ਹੋਏ ਸਨ। ਨਾਭਾ ਜੇਲ੍ਹ ਵਿੱਚੋਂ ਰਿਹਾਅ ਹੋਣ ਦੀ ਕੋਸ਼ਿਸ਼ ਦੇ ਨਾਂ ਦੇ ਹੇਠ ਸਿੰਘ ਸ਼ਹੀਦ ਕੀਤੇ ਗਏ, ਜਿਨ੍ਹਾਂ ਵਿੱਚੋਂ ਸਰਦਾਰ ਬਲਵਿੰਦਰ ਸਿੰਘ ਅਤੇ ਸਰਦਾਰ ਰਾਮ ਸਿੰਘ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਖਜਾਨ ਸਿੰਘ, ਬਲਵਿੰਦਰ ਸਿੰਘ, ਮੇਜਰ ਸਿੰਘ, ਗੁਰਬੰਤ ਸਿੰਘ, ਤਰਸੇਮ ਸਿੰਘ, ਸ਼ਮਿੰਦਰ ਸਿੰਘ, ਕਾਲਾ ਸਿੰਘ ਨੂੰ, ਇਹਨਾਂ ਗੁਰੂ ਕੇ ਸਿੰਘਾਂ ਨੂੰ ਸਖਤ ਜ਼ਖਮੀ ਕਰ ਦਿੱਤਾ ਗਿਆ ਤੇ ਦੋ ਸਿੰਘ ਸ਼ਹੀਦ ਕਰ ਦਿੱਤੇ ਗਏ। ਇਸ ਨਾਭਾ ਜੇਲ੍ਹ ਦੇ ਵਿੱਚ 392 ਦੇ ਲਗਭਗ ਕੈਦੀ ਸਨ, ਜਿਨ੍ਹਾਂ ਵਿੱਚੋਂ 342 ਆਂਹਦੇ ਨੇ ਵੀ ਸਿਰਫ ਤਾਂ ਸਿਰਫ ਖਾੜਕੂ ਸਿੰਘ ਸਨ, ਖਾੜਕੂ ਸਿੱਖ ਸਨ ਜਿਹੜੇ ਕੈਦ ਸਨ। 1988, 1 ਜਨਵਰੀ, ਅੱਜ ਦਾ 1 ਜਨਵਰੀ ਵਾਲੇ ਦਿਨ ਹੀ ਸਰਦਾਰ ਭੁਪਿੰਦਰ ਸਿੰਘ ਭਿੱਤਾ, ਪਿੰਡ ਬਰਾੜ, ਨੇੜੇ ਅਜਨਾਲਾ, ਉਹਨੂੰ ਸ਼ਹੀਦ ਕਰ ਦਿੱਤਾ ਗਿਆ। 1 ਜਨਵਰੀ 1991, 1 ਜਨਵਰੀ ਵਾਲਾ ਦਿਨ, ਅੱਜ ਨਵਾਂ ਸਾਲ ਵਾਲਾ ਦਿਨ, ਕਰਨੈਲ ਸਿੰਘ ਉਰਫ ਕਾਲੀਆ, ਵਾਸੀ ਜੱਟਾਂ ਵਾਲੀ, ਨੇੜੇ ਮੱਲਣਵਾਲ, ਫਿਰੋਜ਼ਪੁਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 1993, 1 ਜਨਵਰੀ ਵਾਲੇ ਦਿਨ ਹੀ ਮਨਜੀਤ ਸਿੰਘ ਸਪੁੱਤਰ ਸਰਦਾਰ ਸੁੱਚਾ ਸਿੰਘ, ਵਾਸੀ ਅਲੀਪੁਰ ਅਰਾਈਆਂ, ਨੇੜੇ ਪਟਿਆਲਾ, ਨਕਲੀ ਮੁਕਾਬਲੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਤੋ ਇਸ ਲਈ ਜਿੱਥੇ ਅੱਜ ਆਪਣੇ ਵਾਸਤੇ, ਦੇਸ਼ ਵਾਸਤੇ, ਸੰਸਾਰ ਭਰ ਵਾਸਤੇ ਖੁਸ਼ੀਆਂ ਭਰਿਆ ਦਿਨ ਹੈ, ਉੱਥੇ ਕਈਆਂ ਦੇ ਵਾਸਤੇ ਅੱਜ 1 ਜਨਵਰੀ ਜਿਹੜੀ ਹੈ, ਜੋ ਘਟਨਾ ਉਹਨਾਂ ਸਮਿਆਂ ਤੇ ਉਹਨਾਂ ਤੇ ਵਾਪਰੀ, ਉਹ ਘਟਨਾ ਨੂੰ ਕਦੀ ਭੁਲਾ ਨਹੀਂ ਸਕਦੇ। ਜਿਨ੍ਹਾਂ ਦੀ ਲਾਸ਼ ਆਈ ਸੀ, ਜਿਨ੍ਹਾਂ ਦੇ ਮਾਪਿਆਂ ਨੇ ਜਿਉਂਦਿਆਂ ਆਪਣੇ ਪੁੱਤਰ ਦੀ ਜਦੋਂ ਲਾਸ਼ ਵੇਖੀ ਸੀ, ਤੇ ਉਹ ਲਾਸ਼ ਜਿਹੜੀ ਹੈ ਵੇਖ ਕੇ ਉਹ ਫਿਰ ਨਵਾਂ ਸਾਲ ਵਿਚਾਰੇ ਕਿਵੇਂ ਮਨਾ ਸਕਦੇ ਸਨ? ਇਸ ਲਈ ਮੈਂ ਸਵੇਰੇ ਵੀ ਇਹੀ ਬੇਨਤੀ ਕੀਤੀ ਸੀ ਵੀ ਸਾਡੇ ਵਾਸਤੇ ਇਹ ਦਿਨ ਖੁਸ਼ੀਆਂ ਭਰਿਆ ਵੀ ਹੈ, ਪਰ ਕਈਆਂ ਵਾਸਤੇ ਇਹ ਦਿਨ ਗਮੀ ਭਰਿਆ ਵੀ ਹੈ। ਆਪਾਂ ਨਵੀਂ ਸੋਚ, ਨਵੇਂ ਵਿਚਾਰ ਲੈ ਕੇ, ਨਵੇਂ ਵਿਚਾਰ, 2025 ਵਾਲੇ ਵਿਚਾਰ ਛੱਡ ਕੇ 2026 ਦੇ ਵਿੱਚ ਨਵੇਂ ਵਿਚਾਰ ਆਪਾਂ ਸ਼ੁਰੂ ਕਰਨੇ ਨੇ। ਜੋ ਪਹਿਲਾਂ ਨਹੀਂ ਕਰ ਸਕੇ, ਉਹ ਆਪਾਂ ਕਾਰਜ ਇੱਥੇ ਕਰਨੇ ਨੇ। ਜੇ ਪਹਿਲਾਂ ਸਿੱਖੀ ਵਿੱਚ ਪਰਪੱਕ ਨਹੀਂ ਹੋਏ, ਇੱਥੇ ਆਪਾਂ ਸਿੱਖੀ ਵਿੱਚ ਪਰਪੱਕਤਾ ਵਧਾਈਏ। ਜੇ ਅਸਾਂ ਸੋਚਿਆ ਸੀ ਵੀ ਖੰਡੇ ਦੀ ਪਹੁਲ ਲੈਣੀ ਹੈ, ਪਰ 25 ਲੰਘ ਗਿਆ, ਆਪਾਂ 26 ਚ ਲਈਏ। ਜੇ ਅਸਾਂ ਕਿਹਾ ਕੇਸ ਰੱਖਣੇ ਨੇ, ਸਿੱਖੀ ਨਾਲ ਜੁੜਨਾ ਹੈ, ਅੰਮ੍ਰਿਤ ਵੇਲੇ ਜਾਗਣਾ ਹੈ, ਨਾਮ ਬਾਣੀ ਨਾਲ ਜੁੜਨਾ ਹੈ, ਤੇ ਇਹ ਆਪਾਂ ਅੱਜ ਨਵੇਂ ਦਿਨ ਤੋਂ ਆਰੰਭ ਕਰ ਲਈਏ। ਤੋ ਇਸ ਲਈ ਇਹ ਵਿਚਾਰਾਂ ਸਵੇਰੇ, ਕਿਉਂਕਿ ਕਥਾ ਵਿੱਚ ਘੰਟੇ ਦੇ ਵਿੱਚ ਕਈ ਵਿਚਾਰਾਂ ਹੋ ਜਾਂਦੀਆਂ ਨੇ, ਪਰ ਇਹ ਥੋੜ੍ਹੇ ਸਮੇਂ ਦੇ ਵਿੱਚ ਹੀ ਦਾਸ ਨੇ ਤੁਹਾਨੂੰ ਦੱਸਣ ਦਾ ਯਤਨ ਕੀਤਾ ਹੈ। ਸੋ ਆਪ ਪੰਥ ਸੰਗਤ ਇਹ ਦਾਸ ਦੀ ਜੋ ਵਿਚਾਰ ਦਾਸ ਨੇ ਆਪਣੇ ਵੱਲੋਂ ਤੁਹਾਡੇ ਸਾਹਮਣੇ ਰੱਖੀ ਹੈ, ਗਲਤੀਆਂ ਨਾ ਚਿਤਾਰਦੇ ਹੋਏ ਇਹ ਜੋ ਗੁਰੂ ਦੀ ਪੰਥ ਦੀ ਗੱਲ ਹੈ, ਉਹਨੂੰ ਆਪਣੇ ਹਿਰਦਿਆਂ ਵਿੱਚ ਜ਼ਰੂਰ ਵਸਾਉਣ ਦਾ ਯਤਨ ਕਰਿਆ ਜੇ। ਭੁੱਲਾਂ ਮਾਫ ਕਰ ਦੇਣੀਆਂ। ਇਸੇ ਤਰ੍ਹਾਂ ਅੱਗੋਂ ਸਮੇਂ-ਸਮੇਂ ਸਿਰ ਆਪ ਜੀਆਂ ਦੇ ਨਾਲ ਮੁਖਾਤਿਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।